ਇੱਕ ਕਲਸ਼ ਨਿਕਲਿਆ, ਉਹਦੇ ਪਿੱਛੇ ਲੜਾਈ ਹੋ ਗਈ। ਫਿਰ ਉਹਦੇ ਵਿੱਚ ਮਿਲਦਾ ਵੀ ਕੀ ਸੀ? ਕਹਿੰਦੇ ਜੇ ਪੀ ਲਿਆ ਤੇ ਉਮਰ ਲੰਮੀ ਹੋ ਜਾਏਗੀ। ਕਹਿੰਦੇ ਝਗੜਾ ਇਹ ਹੋਈ ਗਿਆ ਕਿ ਜੇ ਰਾਖਸ਼ਾਂ ਨੇ ਪੀ ਲਿਆ ਫਿਰ ਤੇ ਔਖਾ ਹੋ ਜਾਏਗਾ, ਇਹਨਾਂ ਦੀ ਮੌਤ ਨਹੀਂ ਹੋਣੀ। ਇੱਕ ਰਾਖਸ਼ਸ ਨੇ ਪੀ ਵੀ ਲਿਆ ਸੀ ਭੇਸ ਵਟਾ ਕੇ। ਉਹ ਫਿਰ ਸਾਰੀਆਂ ਉਹ ਕਹਾਣੀਆਂ। ਉਂਝ ਹਜ਼ੂਰ ਕਹਿੰਦੇ ਅਸਲ ਅੰਮ੍ਰਿਤ ਤੇ ਪਰਮਾਤਮਾ ਦਾ ਨਾਮ ਹੈ, ਅਕਾਲ ਪੁਰਖ ਦਾ ਨਾਮ ਅੰਮ੍ਰਿਤ ਸਾਚਾ ਨਾਮ ਹੈ, ਉਹ ਨਾਮ। ਤੇ ਇਹਦੇ ਨਾਲ ਆਪਾਂ ਗੱਲ ਕੀਤੀ ਖੰਡੇ ਬਾਟੇ ਦੀ ਪਹੁਲ ਦੀ, ਕਿਉਂਕਿ ਨਾਮ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੋੜਨ ਵਿੱਚ ਇਹ ਨਿਯਮ ਮਰਿਆਦਾ ਸਹਾਈ ਹੈ, ਹੁੰਦੀ ਹਰੇਕ ਜਗ੍ਹਾ ਹੈ। ਸੜਕ ਤੇ ਚੱਲਣ ਵਾਸਤੇ, ਕਿਸੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣ ਵਾਸਤੇ ਨਿਯਮ ਕਾਨੂੰਨ ਜ਼ਰੂਰੀ ਹੈ। 5-10 ਮਿੰਟ ਲਈ ਸਿਗਨਲ ਇੱਥੇ ਖਰਾਬ ਹੋ ਜਾਏ ਤੇ ਹਾਲਤ ਬੁਰੀ ਹੋ ਜਾਂਦੀ ਹੈ। ਕੋਈ ਲੋਕ ਇੱਕ ਦੂਜੇ ਦੀ ਪੁੱਛਦੇ ਸੁਣਦੇ ਨਹੀਂ, ਤੁਰੰਤ ਆਉਣਾ ਪੈਂਦਾ ਪੁਲਿਸ ਵਾਲਿਆਂ ਨੂੰ, ਟ੍ਰੈਫਿਕ ਵਾਲਿਆਂ ਨੂੰ ਵੀ ਕੱਢੋ ਇਹਨਾਂ ਨੂੰ, ਕਿਵੇਂ ਕੱਢੀਏ। ਨਿਯਮ ਤੇ ਜ਼ਰੂਰੀ ਨੇ, ਪਹੁੰਚਣਾ ਰੱਬ ਤੱਕ ਹੈ। ਤੇ ਉਹਦੇ ਲਈ ਫਿਰ ਦਸਵੇਂ ਗੁਰੂ ਸਾਹਿਬ ਜੀ ਨੇ ਐਨ ਸ਼ਸਤਰਬੱਧ ਕੀਤਾ, ਭਾਈ ਇਹਦੀ ਲੋੜ ਹੈ, ਤੁਸੀਂ ਜੇ ਜ਼ਿੰਦਗੀ 'ਚ ਜਿਉਣਾ ਸੁਖੀ ਤੇ ਸਿਰ ਚੁੱਕ ਕੇ ਜੇ ਗੁਲਾਮੀ ਨਹੀਂ ਸਹੇੜਨੀ ਤੇ ਫਿਰ ਖੰਡੇ ਬਾਟੇ ਦੀ ਪੌਲ ਛਕੋ, ਅੰਦਰੋਂ ਜਾਤ ਪਾਤ ਦਾ ਹੰਕਾਰ ਦੂਰ ਕਰੋ। ਜਾਣੋ ਵੀ ਸਾਰੇ ਅਸੀਂ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ, ਇੱਕ ਅਕਾਲ ਪੁਰਖ ਦੇ ਆ, ਤੇ ਵੈਰ ਈਰਖਾ ਦਵੈਖ ਮਿਟਾ ਕੇ ਤੇ ਫਿਰ ਤੁਸੀਂ ਸੱਚੇ ਤੱਕ ਪਹੁੰਚ ਸਕਦੇ ਹੋ।